ਜੀ ਇੱਥੇ ਰੋਜ਼ ਦੀ ਤਰ੍ਹਾਂ ਹੀ ਮਾਨਜੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨਸਾਰ ਨਾਕੇ ਲਾਈਦਾ ਤੇ ਵਕ ਵਕ ਵੀ ਕਲਾਂੀਆਂ ਜਿਹੜੀਆਂ ਚੈਕਿੰਗ ਕਰਕੇ ਜੋ ਉਹਨਾਂ ਚ ਤਰੋਟੀਆਂ ਪਾਈਆਂ ਜਾਂਦੀਆਂ ਉਹਨਾਂ ਦੇ ਚਲਾਨ ਕਰੀਦਾ ਅੱਜ ਟ੍ਰਿਪਲਿੰਗ ਸਵਾਰੀ ਦੇ ਵਿਦਆਊਟ ਨੰਬਰ ਤੋਂ ਜਿਹੜੇ ਬੁਲਟ ਪਟਾਕੇ ਮਾਰਦੇ ਆ ਇਹਨਾਂ ਦੇ ਸਾਰਿਆਂ ਦੇ ਚਲਾਨ ਕੀਤੇ ਇਸੇ ਦੌਰਾਨ ਹੀ ਇੱਕ ਗੱਡੀ ਸਾਇਰਨ ਮਾਰਦੀ ਹੋਈ ਜੇ ਰੋਡ ਤੋਂ ਆਈ ਹੈ ਜਿਸ ਨੂੰ ਅਸੀਂ ਧੱਕਿਆ ਆਇਆ ਤੇ ਡੱਕ ਕੇ ਤੇ ਉਹਦੀ ਅਸੀਂ ਉਹਨੂੰ ਪੁੱਛਿਆ ਵੀ ਤੂੰ ਸਾਇਰਨ ਉੱਤੇ ਲਾਈਟ ਵੀ ਹਾਂ ਜਿਹਦੇ ਉੱਤੇ ਰੈੱਡ ਲਾਈਟ ਵੀ ਲੱਗੀ ਹੋਈ ਸੀ ਤੇ ਕਾਲੀਆਂ ਜਾਲੀਆਂ ਵੀ ਲਾਈਆਂ ਹੋਈਆਂ ਸਨ ਤੇ ਉਹਦਾ ਅਸੀਂ ਉਹਨੂੰ ਡੱਕ ਕੇ ਉਹਨੂੰ ਕੁਛ ਪਰਤਾਲ ਕੀਤੀ ਹੈ ਵਿੱਚ ਕੋਈ ਅਫੀਸਰ ਜਿਹੜਾ ਐ ਮੌਕੇ ਤੇ ਨਹੀਂ ਸੀ ਬੈਠਾ ਤੇ ਇਸ ਕਰਕੇ ਅਸੀਂ ਉਹਦਾ ਉਹਨੂੰ ਬੌਂਡ ਕਰ ਦਿੱਤਾ ਗੱਡੀ ਨੂੰ ਉਹਦਾ ਜਿਹੜੀ ਐ ਰੈੱਡ ਲਾਈਟ ਵੀ ਜਕਟ ਕਰ ਲਈ ਐ ਉਹਦਾ ਹਾਰਨ ਵੀ ਲੋਹਾਤਾ ਜਾਲੀਆਂ ਵੀ ਉਹਦੀਆਂ ਲਾਤੀਆਂ ਤੇ ਉਹਨੂੰ ਅਸੀਂ ਬੌਂਡ ਕਰਤਾ ਤੇ ਦੱਸਣ ਮੁਤਾਬਕ ਹੈ ਕਹਿੰਦੇ ਵੀ ਆਪਣਾ ਡੀਆਰਓ ਸਾਫ਼ ਦੀ ਗੱਡੀ ਹੈ ਤੇ ਪਰ ਉਹ ਵਿੱਚ ਆਪ ਨਹੀਂ ਸੀਗੇ ਉਹ ਟੈਕਸੀ ਪਾਸ ਗੱਡੀ ਹੈ ਪੀਲੀਆਂ ਪਲੇਟਾਂ ਲੱਗੀਆਂ ਪੀਲੀਆਂ ਪਰਸਨਲ ਗੱਡੀ ਨਹੀਂ ਸੀ ਪੀਲੀਆਂ ਪਲੇਟਾਂ ਬਾਂਡ ਕਰਤੀ ਜੀ ਅਸੀਂ ਲੋਕਾਂ ਨੂੰ ਮੈਸੇਜ ਇਹ ਹੀ ਦੇਣਾ ਚਾਹੁੰਦੇ ਹਾਂ ਜਿੱਦਾਂ ਆਪਾਂ ਹੁਣ ਇੱਕ ਲੜਕੀ ਨੂੰ ਡੱਕਿਆ ਸੀ ਉਹਦੇ ਪੇਰੈਂਟ ਸਦੇ ਆ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਉਂ ਸਕੂਟਰੀ ਦਿੱਤੀ ਹੈ ਵਾਰਨਿੰਗ ਦਿੱਤੀ ਹੈ ਉਹਨਾਂ ਨੂੰ ਕਈਆਂ ਤੇ ਚਲਾਨਾ ਕੀਤੇ ਹੈ ਕਈਆਂ ਨੂੰ ਵਾਰਨਿੰਗ ਆ ਸਰ ਹਰੇਕ ਸਕੂਲ ਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ ਵੱਖ-ਵੱਖ ਜਗ੍ਹਾ ਤੇ ਲੱਗਦੇ ਆ ਟੈਕਸੀ ਸਟੈਂਡ ਵਾਲਿਆਂ ਨੂੰ ਇਕੱਠੇ ਕਰਕੇ ਸੈਮੀਨਾਰ ਲਾਈਦਾ ਪਈ ਆ ਜਿਹੜੀਆਂ ਆਪਣਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਉਹ ਅਫਸਰਾਂ ਦੀਆਂ ਅਧਿਅਤਾ ਨੇ ਉਹਦੇ ਅਨੁਸਾਰ ਚੱਲੋ ਜਿਹੜਾ ਕੋਈ ਨਹੀਂ ਉਹਨੂੰ ਫਾਲੋ ਕਰਦਾ ਫਿਰ ਉਹਦੇ ਅਸੀਂ ਚਲਾਨ ਕਰੀਏ। ਵਿਖਿਆ ਹੋਣਾ ਅਸੀਂ ਬਾਜ਼ਾਰ ਦੇ ਵਿੱਚ ਵੀ ਜਿਹੜੀਆਂ ਰੂੜੀਆਂ ਇੱਕ ਸਾਈਡ ਤੇ ਕਰਾਈਆਂ ਹਨ ਮਨ ਚੋਂ ਕੁਝ ਵੀ ਮਨ ਜੋ ਗਿਆ ਐਸਪੀ ਹੈਡਕ quarters ਸਾਹ ਉੱਥੇ ਆਪ ਆਏ ਸੀਗੇ। ਉਹਨਾਂ ਨੇ ਵੀ ਸਾਰਾ ਕੁਝ ਆਪ ਕਰਾਇਆ ਹੈ। ਪਰ ਰੋਜ਼ ਕਰ ਰਹੇ ਆ ਪਰ ਲੋਕੀ ਹਜੇ ਨਹੀਂ ਪੂਰੀ ਤਰ੍ਹਾਂ ਕਰਦਾ ਜਿਹੜਾ ਦੋ ਵਾਰ ਇੱਕ ਗੱਡੀ ਲਾ ਕੇ ਲਾਉਂਦਾ ਨਹੀਂ ਟੂ ਵੈਨ ਸਾਡੇ ਕੋਲ ਹੈ ਨਹੀਂ ਅਸੀਂ ਮਹਿੰਗਾਈ ਸੀਗੀ ਉਦੋਂ ਆਣਾ ਸੀਗਾ ਮਾਨਜੋਗ ਹਾਈ ਕੋਰਟ ਤੇ ਜੱਜ ਸਾਹਿਬ ਨੇ ਆਣਾ ਸੀ ਉਹਦੇ ਕਰਕੇ ਅਸੀਂ ਸੋਚਿਆ ਕਿ ਕੋਈ ਰਸਤੇ 'ਚ ਗੱਡੀ ਲਾ ਕੇ ਖੜੀ ਕਰਕੇ ਚੱਲਣਾ ਜਾਏ ਜਦਿਆਂ ਨਾਲ ਕੋਈ ਟ੍ਰੈਫਿਕ ਰੁਕਦੇ ਉਦਾਂ ਸਾਡੇ ਕੋਲ ਹੈ ਨਹੀਂ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਗੱਡੀ ਮਲਾਉਣ ਵਾਸਤੇ